ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਟੋਪ ਬਰੀਡ ਵੈੜ ਸੇਲ ਲਈ ਲੈ ਕੇ ਆਏ ਆਂਗੇ, ਫੁੱਲ ਕੱਦ ਤੇ ਫੁੱਲ ਵਜਨ ਵਾਲੀ ਬਾਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜਾਓ ਆਪਾਂ ਕਰਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ ਭਰਾ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ ਚੱਲਦਾ ਜੀ।
ਠੀਕ ਹੈ ਵੀਰੇ।
ਹਾਂਜੀ।
ਨਾਮ ਤੇ ਆਪਣਾ ਬਾਈ ਐਡਰੈਸ ਬੋਲ ਦਿਓ।
ਨਾਮ ਹਰਮੀਤ ਸਿੰਘ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਜੀ।
ਤਹਿਸੀਲ ਬਾਈ?
ਤਹਿਸੀਲ ਬਾਘਾ ਪਿੰਡ।
ਨੇੜੇ ਦੇ ਪਿੰਡ ਬਾਈ?
ਨੇੜੇ ਨੇੜੇ ਆਪਣੇ ਜੀ ਬਰਗਾੜੀ, ਬਾਜਾਖਾਨਾ, ਭਗਤਾ ਭਾਈ ਕੇ।
ਇਹ ਬਾਈ ਨੂੰ ਬਾਈ ਪਿੰਡ ਨੇੜੇ ਰਹਿੰਦਾ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਕੰਟੈਕਟ ਨੰਬਰ 9877432784।
ਠੀਕ ਹੈ ਬਾਈ।
ਹਾਂਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ। ਬਾਈ ਪਹਿਲੀ ਗੱਲ ਤਾਂ ਹਰਮੀਤ, ਜਦੋਂ ਕੋਈ ਆਉਂਦਾ ਵੀਰ, ਗਾਵਾਂ ਆਪਣੇ ਕੋਲ ਹਰ ਟਾਈਮ ਹੁੰਦੀਆਂ?
ਹਰ ਟਾਈਮ ਹੁੰਦੀਆਂ ਜੀ ਆਪਣੇ ਕੋਲੇ। ਹਾਂ, ਜਦੋਂ ਮਰਜ਼ੀ ਕੋਈ ਆ ਸਕਦਾ, ਸੂਈਆਂ ਸਵਾਈਆਂ ਤੇ ਗੱਭਣਾਂ ਗਾਂਆਂ ਆਪਣੇ ਕੋਲੇ ਹਰ ਵਕਤ।
ਤੇ ਮੁੱਲ ਜਿੰਨਾ ਕੁ ਲਾਉਣਾ ਓਨੇ ਓਨੇ ਮੁੱਲ ਵਾਲੀ?
ਹਾਂਜੀ ਹਾਂਜੀ, ਹਰ ਤਰ੍ਹਾਂ ਦੀ ਆਪਣੀ ਮੰਨ ਲਓ ਵੀ ਡਿਮਾਂਡ ਅਗਲੇ ਦੀ ਪੂਰੀ ਕਰ ਦਿੰਦੇ ਆਪਾਂ। ਥੋੜੇ ਮੁੱਲ ਵਾਲੇ ਦੀ ਚੰਗੀ ਵੀ ਹੁੰਦੀ
ਤੇ ਥੋੜੇ ਤੋਂ ਥੋੜੇ ਵਾਲੀ ਬਾਈ, ਜਿੰਨਾ ਤੁਹਾਡਾ ਮਤਲਬ ਕਿ ਪੈਸੇ ਲਾਉਣ ਦੀ ਉਹ ਹੁੰਦੀ ਆ।
ਹਾਂਜੀ ਹਾਂਜੀ, ਓਨਾ ਕੁ।
ਓਨਾ ਕੁ ਬਾਈ ਹਾਂ, ਓਨਾ ਕੁ ਦਾ ਪਸ਼ੂ ਵੀ ਦੇ ਦੂਗਾ।
ਹਾਂਜੀ।
ਤੇ ਜਿਵੇਂ ਹੁਣ ਬਾਈ ਇਹ ਸਾਹਮਣੇ ਵੈੜ ਦੇਖ ਰਹੇ ਆ ਟੋਪ ਬਰੀਡ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਦੂਜਾ ਸੂਆ ਸੂਈ ਆ ਤੇ ਅੱਜ ਇਹਨੂੰ ਚੌਥਾ ਦਿਨ ਸੂਈ ਨੂੰ ਆ। ਨਾੜੂਆ ਬੱਚੇ ਦਾ ਵੇਖ ਲਓ।
ਨਾੜੂਆ ਨਾਲ ਆ ਬਾਈ ਬੱਚੇ ਦੇ, ਆਪਾਂ ਚੈੱਕ ਕਰਵਾ ਦਿੰਦੇ ਆ।
ਜੇਰ ਜੂਰ ਆਪਣੇ ਘਰੇ ਪਈ ਹੈ ਜੀ, ਵੀਡੀਓ ਅਗਲੇ ਨੂੰ ਦਿੱਤੀ ਜਾਊ, ਸਾਰਾ ਕੁਛ ਘਰੇ ਆਪਣੀ ਸੂਈ ਹੈ।
ਠੀਕ ਹੈ।
ਹਾਂਜੀ।
ਸੂਈ ਬਾਈ ਕਹਿੰਦਾ ਆਪਣੇ ਘਰੇ ਆ ਬਾਈ, ਜੇਰ ਵਗੈਰਾ ਡਨ ਆ। ਵੀਡੀਓ ਚ ਪ੍ਰੋਪਰ ਵੀਡੀਓ ਆ ਬਾਈ ਕੋਲੇ, ਬਾਈ ਕਹਿੰਦਾ ਕੋਈ ਆਊਗਾ ਆਪਾਂ ਦੇ ਦਾਂਗੇ।
ਆਊਗਾ ਆਪਾਂ ਵੀਡੀਓ ਦੇ ਸਕਦੇ।
ਤੇ ਲੇਵਾ ਮੈਂ ਕਹਿੰਦਾ ਭੰਡ ਲਾਈ ਫਿਰਦੀ।
ਹਾਂਜੀ ਹਾਂਜੀ, ਫੈਟਿੰਗ ਵਾਲਾ ਆਰਡਰ ਹੋਊਗਾ ਜੀ, ਕੋਈ ਐ ਟੁੱਟ ਮਾਣੀ ਥਣ ਹੱਥੀਂ ਚਵਾਈ ਵਾਲਾ।
ਕਿੰਨਾ ਕੁ ਬੋਲਾ ਕਹਿ ਲਾ ਹੁਣ ਦੁੱਧ?
ਬੋਲਾ ਕਹਿ ਕੇ ਦੁੱਧ ਕਹਿ ਕੇ ਜੀ ਆਪਾਂ 19 ਲੀਟਰ ਦੋ ਟਾਈਮ ਭਲਾ ਤਿੰਨ ਟਾਈਮ ਆਪਣੇ ਘਰੇ ਬੰਦਾ ਚੋ ਸਕਦਾ ਦੁੱਧ, 26-27 ਕਿਲੋ ਦੁੱਧ ਦੇਊਗੀ ਬੈੜ ਕਣਕ ਨੂੰ ਸਾਫ਼ ਕਰਕੇ ਨਾ।
ਬਾਈ ਕਹਿੰਦਾ ਬਾਈ ਦੋ ਟਾਈਮ ਚਾਰ ਟਾਈਮ ਆਪਦੀ ਚਵਾਈ ਕਰ ਸਕਦੇ, ਕੋਈ ਚੱਕਰ ਨਹੀਂਗਾ।
ਹਾਂਜੀ।
ਬਾਕੀ ਜੇ ਥਣ ਦੀ ਗੱਲ ਕਰੀਏ, ਲੇਵੇ ਦੀ ਗੱਲ ਕਰੀਏ, ਬੜਾ ਚੰਗਾ ਥਣ ਲੱਗਿਆ।
ਬਹੁਤ ਚੰਗਾ ਜੀ, ਥਣ ਲੇਵਾ ਤਾਂ ਇੰਨਾ ਚੰਗਾ ਜਿੰਨਾ ਕਹਿ ਦਿਓ। ਬਾਕੀ ਸਰੀਰ ਕੱਦ ਕਾਠ ਪੂਰਾ ਵੱਡੀ ਵਹਿੜ ਹੈ ਜੀ, ਐ ਨਹੀਂ ਛੋਟੀ ਨਹੀਂ, ਹਾਂ, ਲਿੱਸੜ ਜੀ ਨਹੀਂ, ਚਮਕ ਦਮਕ ਵਾਲੀ ਦਾਣੇ ਦੀ ਪਲੀ ਗਾਂ ਜੀ।
ਲਿੱਸੜ ਜੀ ਨਹੀਂ। ਸਹੀ ਗੱਲ ਆ, ਅਸਲ ਵਿੱਚ ਖੁਰਾਕ ਤੇ ਪਲੀ।
ਹਾਂਜੀ ਹਾਂਜੀ।
ਲੈ ਆਪਾਂ ਕੱਦ ਚੈੱਕ ਕਰਾ ਦਈਏ ਬਾਈ ਹਰਮੀਤ, ਕਿੱਡਾ ਕੱਦ ਹੋ ਤੇਰਾ?
ਕੱਦ ਜੀ 5 ਫੁੱਟ 7 ਇੰਚ ਕੱਦ ਹੈ।
5 ਫੁੱਟ 7 ਇੰਚ ਬਾਈ ਦਾ ਕੱਦ ਆ ਬਾਈ, ਉਸ ਹਿਸਾਬ ਨਾਲ ਜੱਜਮੈਂਟ ਲਾ ਲਿਓ ਕਿਉਂਕਿ ਬਾਈ ਦੇ ਬਰੋਬਰ ਆਉਂਦੀ ਆ। ਬਾਕੀ ਹੁਣ ਇਹਦੀ ਗੱਲ ਕਰੀਏ ਚੌੜਾਈ ਦੀ ਜਾਂ ਇਹਦੀ ਵੇਲ ਵਗੈਰਾ ਦੀ, ਮੈਂ ਕਹਿਣਾ ਬਾਹਲੀ ਲੰਮੀ।
ਹਾਂ, ਬਹੁਤ ਲੰਮੀ ਗਾਂ ਜੀ, ਦੁੱਧ ਵਾਲਾ ਜਾਨਵਰ ਹੈ ਜੀ।
ਸਹੀ ਗੱਲ ਆ, ਫੁੱਲ ਸੈਨ ਗਲੀ ਬੈੜ ਆ ਗਈ। ਖੋਲਿਓ ਬਾਈ, ਤੋਰ ਦਿਓ ਹਰਮੀਤ, ਤੇ ਧਾਰਾਂ ਮਾਰ ਕੇ ਦਿਖਾਉਂਗੇ ਬਾਈ?
ਹਾਂਜੀ ਹਾਂਜੀ, ਮਾਰ ਦਿਆਂਗੇ, ਧਾਰਾਂ ਵੀ ਮਾਰ ਦਿਆਂਗੇ। ਚੋਣ ਚਾਣ ਦਾ ਜੀ ਭਲਾ ਮਸ਼ੀਨ ਨਾਲ ਚੋਲੇ
ਤੇ। ਫੇਸ ਦੇਖੋ, ਨਵਾਂ ਹਾਣ ਆ ਯਾਰ, ਜਵਾਨੀ ਅੰਗ ਆ, ਕੋਈ ਬੁਢਾਪਾ ਨਹੀਂ।
ਨਵਾਂ ਹਾਣ, ਵੱਛੀ ਟਾਈਪ ਵਹਿੜ ਹੈ।
ਤੋਰਾ ਤਾਰਾ ਦੇਖੋ ਐ ਪਈ ਆ, ਸ਼ਾਈਨਿੰਗ ਚਮਕ ਦੀ ਗੱਲ ਕਰੀਏ ਫੁੱਲ ਕਾਲੀ ਸ਼ਾਹ ਪਈ ਆ, ਪ੍ਰੋਪਰ ਕਾਲੀ ਆ, ਇਹ ਨਹੀਂ ਹੈਗਾ ਵੀ।
ਬਾਕੀ ਬਹੁਤ ਵੱਡੀ ਵਹਿੜ ਹੈ ਜੀ, ਐ ਨਹੀਂ ਵੀ ਛੋਟੀ, ਜਿੱਥੇ ਮਰਜ਼ੀ ਐ ਕਰਕੇ ਬੈਠੇ ਰਹੋ।
ਪੂਰੀ ਜੋ ਮਰਜ਼ੀ।
ਥਣ ਥੁਣ ਚੁਆਈ ਚੁਈ ਇੱਕ ਨੰਬਰ, ਮੋਟੀ ਮੋਟੀ ਚੁਆਈ ਹੈ, ਨਿਆਣਾ ਪਾਉਣ ਦੀ ਵੀ ਨਹੀਂ ਲੋੜ ਜੀ।
ਠੀਕ ਹੈ।
ਐ ਨਹੀਂ ਅਗਲੇ ਦੀ ਭਕਾਈ ਜਾਊਗੀ, ਇਹ ਗੱਲ ਦੀ ਆਪਾਂ ਗਾਰੰਟੀ ਦੇਵਾਂਗੇ।
ਨਹੀਂ ਲੋੜ ਬਾਈ, ਜਿਵੇਂ ਮਰਜ਼ੀ ਵੇ ਕੇ ਚੋਈ ਚੱਲੋ। ਤੇ ਹਰਮੀਤ ਬਾਈ, ਕਿੰਨਾ ਕੁ ਦੁੱਧ ਪਾ ਦੂੰ?
ਦੁੱਧ ਵੀਰੇ 25-26 ਕਿਲੋ ਦੀ ਉਮੀਦ ਆ, ਪੂਰੇ ਬੰਦਾ ਸਾਂਭ ਵਾਲਾ ਹੋਵੇ ਤੇ 25-26 ਕਿਲੋ ਦੁੱਧ ਬੜੇ ਆਰਾਮ ਨਾਲ ਦੁੱਧ ਦੇਊਗੀ, ਕਿਉਂ 15, 10, 12 ਦਿਨ ਬੈੜ ਕੋਈ ਵੀ ਪਸ਼ੂ ਆਪਣਾ ਦੁੱਧ ਤੇ ਆਉਂਦਾ ਲਾ ਦਿੰਦਾ।
ਸਹੀ ਗੱਲ ਆ ਬਾਈ।
ਹਾਂਜੀ।
ਤੇ ਮੁੱਲ ਫਿਰ ਇਹਦਾ ਕੀ ਰਹੂਗਾ ਬਾਈ?
ਮੁੱਲ ਵੀਰੇ ਇਹਦਾ 95,000, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
95,000?
ਹਾਂਜੀ ਹਾਂਜੀ।
ਤੇ ਧਾਰਾਂ ਮਾਰੋਗੇ?
ਧਾਰਾਂ ਮਾਰ।
ਮਾਰ ਦੋ ਬਾਈ ਧਾਰਾਂ। ਤੇ ਨਿਆਣਾ ਲਾਉਣ ਦੀ ਲੋੜ?
ਨਿਆਣਾ ਮੈਂ ਨਾ ਜਮਾ ਕਾਸੇ ਦੀ ਵੀ ਨਹੀਂ ਲੋੜ ਜੀ, ਦੋਨੀ ਪਾਸੇ ਬਹਿ ਕੇ ਚੋਣਿਆ, ਦੋਨੀ ਪਾਸੇ ਬਹਿ ਕੇ ਚੋਲੋ।
ਕਿਆ ਬਾਤ ਆ।
ਚਵਾਈ ਲੱਗੇ ਉਹ ਮੋਗਾ ਹੀ।
ਠੀਕ ਹੈ ਬਾਈ।
ਇੱਧਰ ਡਰਦੀ ਹੈ ਮਾੜਾ ਜਿਹਾ ਇੱਧਰ।
ਸੈੱਟ ਹੋ ਕੇ ਖੜ ਗਈ ਕਰਮ ਵਾਲੀ, ਕੋਈ ਦਿੱਕਤ ਹੀ ਨਹੀਂ ਬਾਈ। ਚੋਣ ਚਵਾ ਦੇਖੋ ਯਾਰ।
ਨਾ ਭੂਰ ਨਾ ਛੱਟਾ ਜੀ, ਤੇ ਨਾ ਜੇ ਆਪਣਾ ਗਾਂ ਚੋਂਦਾ ਤਾਂ ਪੈਰ ਵੀ ਗਾਸ ਜੇ ਜਾਂ ਹਵਾ ਭਾਫ ਜੀ ਕੱਢੇ ਤਾਂ ਤਾਂ ਵੀ ਆਪਾਂ ਅਗਲੇ ਦਾ ਕਿਰਾਇਆ ਖਰਚਾ ਸਾਰਾ ਦੇਵਾਂਗੇ, ਭਲਾ ਕਾਸੇ ਤੇ ਆ ਜੇ ਅਗਲਾ ਜੀ।
ਠੀਕ ਆ।
ਹਾਂ।
ਬਾਹਲੀ ਚੰਗੀ ਚੋਣ ਚਵਾ ਲੱਗਾ।
ਹਾਂ, ਜਾਂ ਕੋਈ ਐ ਭਾਫ ਜੀ ਗਾਂਆਂ ਦੀ ਆਦਤ ਹੁੰਦੀ ਆ, ਭਾਫ ਭੂਫ ਜੀ ਕੱਢੀ ਜਾਂਦੀਆਂ, ਉਵੇਂ ਭੋਰਾ ਵੀ ਨਹੀਂ ਜੀ, ਨਿਆਣਾ ਪਾਉਣ ਦੀ ਵੀ ਨਹੀਂ ਲੋੜ।
ਠੀਕ ਹੈ ਬਾਈ।
ਹਾਂਜੀ।
ਤੇ ਬਾਕੀ ਬਾਈ ਹੁਣ ਤੁਸੀਂ ਦੇਖ ਹੀ ਸਕਦੇ ਹੋ ਸੈਨ
ਫੈਟਿੰਗ ਵਾਲਾ ਲੇਵਾ ਜੀ, ਐ ਸਾਰੀ ਉਮਰ ਨਹੀਂ ਮਸਟੈਟਸ ਮਸੂਟਸ ਹੋਣ ਵਾਲਾ ਕੋਈ ਡੱਕਾ ਨਹੀਂ।
ਟੁੱਟਵਾਂ ਨਹੀਂ ਹੈਗਾ।
ਹਾਂ।
ਸਹੀ ਗੱਲ ਆ ਬਾਈ। ਸੂਈ ਸਵਾਈ ਆ, ਬੱਚਾ ਬਾਈ ਇਹਦੇ ਮਗਰ ਆ ਗਿਆ ਬੱਚਾ। ਤੇ ਮੁੱਲ ਵੀ ਬਾਈ ਨੇ ਬਾਈ ਬੈੜ ਦੇ ਹਿਸਾਬ ਨਾਲ ਜਾਇਜ਼ ਰੱਖਿਆ। ਜੇ ਕਿਸੇ ਵੀ ਵੀਰ ਨੂੰ ਬੈੜ ਆਵੇ ਪਸੰਦ।
ਪੂਰੀ ਵੱਡੀ ਫਾਰਮ ਵਾਲੀ ਵੱਛੀ ਹੈ ਜੀ ਬੈੜ, ਐ ਨਹੀਂ ਗੱਲ ਵੀ ਛੋਟੀ ਨਾ ਮੰਨ ਕੇ ਆਵੇ, ਮੁੱਲ ਆਪਾਂ ਚੀਜ਼ ਦੇ ਹਿਸਾਬ ਨਾਲ ਕੀਤਾ ਵੀ ਜਿਹੋ ਜਿਹਾ ਜਾਨਵਰ ਆ ਉਹੋ ਜਿਹਾ ਮੁੱਲ ਕਰਿਆ।
ਸਹੀ ਗੱਲ ਆ ਬਾਈ। ਬਾਹਲਾ ਅੱਗੇ ਵੀ ਬਾਈ ਮੁੱਲ ਨਹੀਂ ਕਰਦਾ, ਮੁੱਲ ਬਾਈ ਅੱਗੇ ਵੀ ਖਿੱਚ ਕੇ ਜੀ ਕਰਦਾ। ਤੇ ਜੇ ਕਿਸੇ ਵੀ ਵੀਰ ਨੂੰ ਬੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।